ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਜੀ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਕੱਪੜੇ ਧੋ ਦਿੱਤੇ ਨੇ ਆਪਾਂ, ਰਾਤ ਸਰਦਾਰ ਜੀ ਆ ਗਏ ਸੀਗੇ। ਹਾਂ, ਬਾਰਾਂ ਵਜੇ, ਬਾਰਾਂ ਵਜੇ ਗਏ ਸੀ ਔਰ ਇੱਕ ਵੱਜ ਗਏ ਸੀ।
ਇੱਕ ਵੱਜ ਗਿਆ ਸੀ।
ਮੈਂ ਤਾਂ ਨਹੀਂ ਉੱਠੀ, ਬੀਬੀ ਨੇ ਬਾਹਰ ਖੋਲਿਆ।
ਮੈਂ ਇੱਕ ਮੈਂ ਤਾਂ ਸੁੱਤੀ ਨਾ ਉਹਨਾਂ ਚਿਰ, ਮੈਂ ਤਾਂ ਮਗਰੋਂ ਸੁੱਤੀ ਆ।
ਅੱਛਾ, ਆਪਾਂ ਤਾਂ ਨੀਂਦ ਆ ਗਈ ਤੀ ਭਾਈ, ਆਪਾਂ ਤਾਂ ਨਹੀਂ ਝੂਠ ਬੋਲਦੇ।
ਵੀ ਫਿਰ ਆਉਣਾ ਹੁੰਦਾ ਮੈਨੂੰ ਤਾਂ ਇੰਜ ਕਦੇ ਫੋਨ ਨਾ ਕਰੀ ਜਾ ਫਿਰ ਗੌਰ ਆਉਂਦੀ ਨੀ, ਨੀਂਦ ਹੀ ਨਹੀਂ ਆਈ।
ਤੇ ਕੱਪੜੇ ਨੇ ਦੋ ਤਾਰਾਂ ਭਰ ਦਿੱਤੀਆਂ ਨੇ ਹਜੇ। ਅਹ ਬੱਦਲਵਾਈ ਹੈਗੀ ਆ, ਕਣੀਆਂ ਡਿੱਗੀਆਂ ਨੇ, ਕੋਈ ਕੋਈ ਕਣੀ ਵੀ ਡਿੱਗਦੀ ਹੈਗੀ। ਤੇ ਬਾਰਾਂ ਕੁ ਵਜੇ ਤੱਕ ਰੱਬ ਧੁੱਪ ਲਾ ਦੇ, ਮੇਰੇ ਕੱਪੜੇ ਸੁੱਕ ਜਾਣਗੇ ਫਿਰ ਪਾ ਦੇ। ਤੇ
ਪਰਨਾ ਇੱਕ ਵੀ ਨਹੀਂ ਨਿਕਲਿਆ ਵਿੱਚੋਂ।
ਪਰਨੇ ਤੁਹਾਡੇ ਦੋ ਪੰਜ ਲੈ ਕੇ ਗਏ ਸੀ ਕਿ ਚਾਰ? ਚਾਰ ਤਾਂ ਲੈ ਕੇ ਗਏ ਸੀ, ਮੈਨੂੰ ਪਤਾ।
ਲੈ, ਇੱਕ ਨਿਕਲ।
ਇੱਕ ਵੀ ਨਹੀਂ ਨਿਕਲਿਆ।
ਇੱਕ ਨਿਕਲਿਆ, ਇੱਕ ਤੁਹਾਡੇ ਬੰਨਿਆ ਹੋਇਆ ਸੀ, ਇੱਕ ਬੈਗ ਚੋਂ ਨਿਕਲਿਆ,
ਇੱਕ ਦਾ ਇੱਕ ਹੋਇਆ ਗਿਆ ਫਿਰ।
ਇੱਕ ਇੱਕ ਖੋਇਆ ਗਿਆ, ਇੱਕ ਚੱਲ ਉਹ ਕਾਲੇ ਨੇ ਬੰਨ ਲਿਆ ਸੀ, ਇੱਕ ਖੋਇਆ ਗਿਆ। ਆਏ ਨਹੀਂ ਪਤਾ ਇੱਕ ਉਧਰ ਉਧਰ ਹੀ ਬੈਗਾਂ 'ਚ ਪੈ ਗਏ ਹੋਣਗੇ, ਕਿਸੇ ਦੇ ਬੈਗ 'ਚ ਪਿਆ ਹੋਵੇ।
ਆਏਗਾ ਕਿਸੇ ਬੈਗ।
ਆਏ ਤਾਂ ਤੁਸੀਂ ਤੁਸੀਂ ਦਸ ਜਣੇ ਸੀ, ਦਸਾਂ ਦੇ ਦਸੇ ਪਰਨੇ ਵਾਲੇ ਸੀਗੇ। ਤੇ ਬਾਕੀ ਭੈਣਾਂ ਕਹਿੰਦੀਆਂ ਸੀ ਹਨਾ ਵੀ ਤੁਸੀਂ ਪੱਗਾਂ ਲੈਣੀਆਂ ਸੀਗੀਆਂ। ਪੱਗਾਂ ਸਾਡੇ ਤਾਂ ਆਮ ਹੀ ਯਾਤਰਾ ਤੇ ਜਾਂਦੇ ਨੇ, ਇਹੋ ਜਿਹੇ ਪਰਨੇ ਬੰਨ ਕੇ ਜਾਂਦੇ ਨੇ ਚਾਰ ਚਾਰ ਮੀਟਰ ਦੇ। ਤੇ ਪੱਗ ਤਾਂ ਸਾਡੇ ਵਿਆਹ ਸ਼ਾਦੀ 'ਚ ਹੀ ਬੰਨ੍ਹਦੇ ਨੇ, ਉਹੀ ਪੱਗਾਂ ਪੇਟੀਆਂ 'ਚ ਹੀ ਪਈਆਂ ਰਹਿੰਦੀਆਂ ਨੇਗੀਆਂ। ਸਾਰੇ ਪਰਨਿਆਂ ਦੀ ਡਿਮਾਂਡ ਕਰਦੇ ਨੇ, ਚਾਰ ਮੀਟਰ ਦਾ ਪਰਨਾ ਬੰਨ੍ਹਦੇ ਨੇਗੇ ਸਾਰੇ ਬੱਚੇ। ਲੋ ਜੀ, ਮੌਸਮ ਤੁਹਾਨੂੰ ਦਿਸਦਾ ਹੀ ਹੈ, ਕਿਣਮਣ ਕਣੀਆਂ, ਤੁਸੀਂ ਆਪਦੇ ਦੱਸਿਓ। ਜਿਹੜਾ ਟਾਈਮ ਆ ਸਵਾ ਅੱਠ ਹੋ ਗਏ, ਹਜੇ ਮੈਂ ਮੱਝਾਂ ਕੱਲੀ ਜਾਣਾ ਹੈਗਾ। ਧਾਰ ਚੋਲੀ ਤੇ ਗੋਹਾ ਸਿੱਟ ਲਿਆ ਤੇ ਕੱਖ ਪਾ ਲਏ ਤੀ, ਹਜੇ ਵਿਚਾਰੀਆਂ ਨੇ ਕੰਨੀ ਐ ਦੇਖਣਾ ਵੀ ਕੀ ਹਾਲ ਆ ਉਹਨਾਂ ਦਾ। ਮੈਨੂੰ ਐ ਹੋ ਗਿਆ ਵੀ ਮੈਂ ਮੌਸਮ ਨਾਲ ਝੜੀ ਨਾ ਲੱਗ ਜੇ, ਮੈਂ ਕੱਪੜਾ ਨਾਲ ਪਾਣੀ ਕੱਢਦਾ ਜਿੰਨੇ ਕੁ ਸੁੱਕਣਗੇ ਹਨਾ। ਵਾਹਿਗੁਰੂ ਕਰੇ ਧੁੱਪ ਲੱਗ ਜੇ, ਦੋ ਘੰਟੇ ਦੋ ਘੰਟੇ ਸੁੱਕ ਜਾਣਗੇ। ਤਾਂ ਮਸ਼ੀਨ 'ਚ ਗੇੜਾ ਦਵਾਤਾ, ਕੁਛ ਹੱਥੀਂ ਧੋਣ ਵਾਲੇ ਹੱਥੀਂ ਧੋ ਤੇ ਬਾਕੀ ਮਸ਼ੀਨ 'ਚ ਗੇੜਾ ਦਵਾਤਾ। ਤੌਲੀ ਤੂਲੇ ਦੇ ਥਾਪੇ ਨਾਲ ਕੁੱਟੇ ਨੇਗੇ। ਲੋ ਜੀ, ਝਾੜੂ ਝੂੜੂ ਲਾ ਦਿੱਤਾ ਆਪਾਂ। ਗਟਾਰਾਂ ਕਿਵੇਂ ਬੋਲਦੇ ਨੇ, ਟਟੀਰੀਆਂ। ਮੱਝਾਂ ਵੀ ਦਿਖਾ ਦਿਓ ਤੁਹਾਨੂੰ ਵਿਚਾਰੀਆਂ ਦਾ ਕੀ ਹਾਲ ਹੈ। ਕੱਢਦੀਆਂ ਬਾਹਰੇ, ਹੁਣ ਮੋਟਰ ਛੱਡੀ ਆ, ਮਤਲਬ ਹੁਣ ਸਾਡੀ ਮੋਟਰ ਧੋਖਾ ਦੇਊਗੀ, ਪਾਣੀ ਬਾਹਲਾ ਘਟ ਗਿਆ, ਲਵਾਉਣੀ ਪਊਗੀ। ਪਹਿਲਾਂ ਆਮਣੀ ਕੀ ਖੜ ਗਈ, ਮਤਲਬ ਹੁਣ ਸਾਡੀ ਮੋਟਰ ਖੜੂਗੀ, ਕਿਉਂਕਿ ਪਾਣੀ ਡੂੰਘੇ ਹੋ ਗਏ। ਸਾਡੀ ਇੱਕ ਸੌ ਵੀਹ ਫੁੱਟ ਤੇ ਲਾਈ ਹੋਈ ਆ ਉਹਨਾਂ ਦੀ ਵੀ, ਜਿਨ੍ਹਾਂ ਦਾ ਘਰ ਲੈਤਾ ਸੀ ਉਹਨਾਂ ਦੀ ਵੀ ਲਾਈ ਹੋਈ ਆ, ਇੱਥੇ ਲਾਈ ਹੋਈ ਆ ਉਹ ਉੱਥੇ। ਤੇ ਸ਼ਾਇਦ ਹੁਣ ਸਾਨੂੰ ਮੋਟਰ ਨਾ ਲਾਉਣੀ ਪਏ ਜੇ। ਮੈਂ ਤਾਂ ਹੀ ਕਹਿਣੀ ਆ ਸਰਦਾਰ ਜੀ ਨੂੰ, ਮੈਂ ਪਤਾ ਕਰ ਪਈ ਹਨਾ, ਫਿਰ ਔਖਾ ਹੋ ਜਾਊਗਾ ਆਪਾਂ ਨੂੰ ਤਾਂ। ਆਣ ਗੁਆਂਢ ਦੇ ਪਾਣੀ ਨਾਲ ਵੀ ਨਹੀਂ ਸਰਨਾ, ਸਾਡੇ ਤਾਂ ਬਹੁਤ ਪਾਣੀ ਲੱਗਦਾ, ਪਸ਼ੂਆਂ ਵਾਲਾ ਘਰ ਹੈਗਾ।
ਲਿਆ ਦੀ ਹੁਣ ਤਾਂ ਕੁੜੀਆਂ ਪਾ ਲੈਣੀ।
ਲੋ ਜੀ, ਟਾਈਮ ਹੈ ਡੇਢ ਵੱਜਣ ਵਾਲਾ ਹੋ ਗਿਆ ਦੁਪਹਿਰ ਦਾ, ਤੇ ਚਾਹ ਆਪਾਂ ਫਿਰ ਬਣਾਵਾਂਗੇ। ਪਹਿਲਾਂ ਆਪਣੇ ਸੁੱਕ ਗਏ ਜੀ ਇੱਕ ਕੱਪੜੇ, ਕੱਪੜੇ ਸੁੱਕੇ ਪਏ ਨੇ ਸਾਰੇ, ਤੇ ਸਵੇਰ ਦਾ ਉਮੀਦ ਹੈ ਨਹੀਂ ਸੀ ਵੀ ਸੁੱਕ ਜੂ, ਸੁੱਕ ਜਾਣਗੇ, ਪਰ ਸੁੱਕ ਹੀ ਗਏ। ਤੇ ਹੁਣ ਅੰਦਰ ਜ਼ਿਆਦਾ ਗਰਮੀ ਆ, ਪ੍ਰੈਸ ਇੱਥੇ ਕਰੂੰਗੀ। ਜੇ ਏਸੀ ਵਾਲੇ ਚ ਕਰਦੇ, ਇੱਕ ਲਾਈਟ ਏਸੀ ਲਾਈਟ ਖਿੱਚਦਾ, ਇੱਕ ਪ੍ਰੈਸ ਲਾਈਟ ਖਿੱਚਦੀ ਹੈਗੀ, ਤੇ ਤਾਂ ਕਰਕੇ ਮੈਂ ਇੱਥੇ ਰਸੋਈ 'ਚ ਸੱਤ ਵਾਲਾ ਲਾ ਲਿਆ ਪੱਖਾ, ਸੈਣੀ ਸੈਣੀ ਆਊਗੀ ਆਪਾਂ ਨੂੰ ਹਵਾ। ਆਪਾਂ ਕਰ ਦਿਆਂਗੇ ਜੀ ਪ੍ਰੈਸ ਉੱਥੇ। ਤੇ ਧਰ ਰੱਖੀ ਆ ਕੁਰਸੀ, ਤੇ ਆਹ ਦੋ ਸੂਟ ਤਾਂ ਪਾਈ ਨਹੀਂ ਹੈਗੇ, ਇਹਨਾਂ ਨੂੰ ਮੈਂ ਹੀ ਧੁੱਪ ਜੀ ਲਵਾ ਦੂੰਗੀ। ਪ੍ਰੈਸ ਤਾਂ ਫਿਰ ਵੀ ਇਹਨਾਂ ਤੇ ਕਰਨੀ ਪਊ, ਬੈਗ 'ਚ ਇਸ ਤਰ੍ਹਾਂ ਬਲ ਜੀ ਪਏਗੀ। ਇਹਨਾਂ ਨੂੰ ਮਾੜੀ ਜਿਹੀ ਧੁੱਪੇ ਤਾਰ ਤੇ ਧਰਦੀ ਹਾਂ, ਪ੍ਰੈਸ ਕਰਕੇ ਫਿਰ ਇਹਨਾਂ ਨੂੰ ਧਰ ਦੂੰਗੀ। ਜਦੋਂ ਕਿਤੇ ਹੁਣ ਜਾਣਾ ਹੋਇਆ, ਆਹ ਸੂਟ ਦੇ ਦੇਵਾਂਗੇ। ਕੋਈ ਦਵਾਈ ਬੂਟੀ ਲੈਣ, ਸਰਦਾਰ ਜੀ ਜਾੜ ਦੀ ਦਵਾਈ ਲੈਣ ਜਾਂਦੇ ਹੁੰਦੇ ਨੇ, ਫਿਰ ਇਹਨਾਂ ਨੂੰ ਧੋ ਕੇ ਫਿਰ ਪ੍ਰੈਸ ਕਰ ਦਾਂਗੇ। ਕੱਪੜੇ ਸਾਰੇ ਸੁੱਕ ਗਏ ਨੇਗੇ, ਤੇ ਨਾਲ ਹੁੰਦੇ ਤਾਰਾਂ ਤੋਂ ਓਨੇ ਕੁ ਲਾਇਆ ਕਰੂੰ, ਧੁੱਪ ਜੀ ਲੱਗ ਜੂ ਸਮਾਰ ਕੇ ਫਿਰ ਪ੍ਰੈਸ ਕਰੂੰਗੀ। ਉਰੀ ਕਰਾਂਗੇ ਪ੍ਰੈਸ। ਤੇ ਚਾਹ ਹਜੇ ਮੈਂ ਤੇ ਬੀਬੀ ਆਂਗੇ ਫੇਰ ਪਈ ਸੀ ਆ, ਇੰਨੀ ਕੁ ਮੈਂ ਪੀ ਲੈਣੀ ਆ ਚਾਹ। ਤੇ ਸਰਦਾਰ ਜੀ ਹਜੇ ਮੈਂ ਦੇਖਿਆ ਨਹੀਂ ਇਹਦੇ ਵਿੱਚ ਕੀ ਲਿਆਏ ਨੇਗੇ, ਭੋਗ ਹੋਊਗਾ ਸ਼ਾਇਦ, ਦੇਖਦੇ ਆਂਗੇ। ਉਰੀ ਪਿਆ ਗਾ ਬੈਗ ਚੋਂ ਕੱਢ ਕੇ, ਮੈਂ ਤਾਂ ਕੱਪੜੇ ਧੋਣ ਦੀ ਹੋ ਗਈ ਸਵੇਰੇ। ਮੈਂ ਕਿਹਾ ਜੇ ਝਾੜ ਕਹਿੰਦੇ ਨੇ ਹੋਊਗਾ, ਮੈਂ ਕਿਹਾ ਝਾੜ ਚ ਨਾ ਹੂੰ ਖਿੱਲਾ ਦਾ ਭੋਗ ਲਿਆਂਦਾ। ਆਹ ਦੂਜਾ ਪ੍ਰਸਾਦ ਹੈਗਾ। ਫਲ ਫਿਰ ਰਾਤ ਹਨੇਰਾ ਹੋ ਗਿਆ, ਬੰਦ ਹੋ ਗਈਆਂ ਹੋਣਗੀਆਂ ਰੇਹੜੀਆਂ ਹਨਾ, ਤੇ ਰੇਹੜੀਆਂ ਵਾਲੇ ਫਿਰ ਰਾਤ ਆਏ ਨੇ, ਇੱਕ ਵਜੇ ਆਏ ਨੇ ਸਰਦਾਰ ਜੀ ਘਰੇ। ਮੈਨੂੰ ਤਾਂ ਐਂ ਤੀ ਮੈਂ ਕਿਹਾ ਬਾਰਾਂ ਵਜੇ ਨੇ, ਮੈਂ ਤਾਂ ਨੀਂਦ ਵਾਲੀ ਚੜੀ ਪਈ ਸੀ। ਬੀਬੀ ਨੇ ਖੋਲ੍ਹਿਆ ਬਾਹਰ ਉੱਠ ਕੇ, ਤੇ ਗੰਢੀ ਨੀ ਭੋਲ ਗੰਢ ਪਈ ਪਈ ਇਹਦੀ ਲਿਫਾਫੇ ਦੀ। ਇਸ ਤਰ੍ਹਾਂ ਦਾ ਭੋਗ ਲਿਆਂਦਾ ਪ੍ਰਸਾਦ, ਮੈਨੂੰ ਇਹ ਬਹੁਤ ਵਧੀਆ ਲੱਗਦਾ ਹੈਗਾ। ਦੇ ਦਾਂਗੇ ਕੁਛ ਉੱਧਰ ਦੇ ਦਾਂਗੇ। ਇਸ ਤਰ੍ਹਾਂ ਦਾ ਪ੍ਰਸਾਦ ਹੈ। ਸੁਖਮਨ ਹੋਰੀਆਂ ਲੈ ਗਏ ਸਕੂਲ 'ਚ, ਜਾਂ ਇੱਥੇ ਰਾੜਾ ਸਾਹਿਬ ਐਂ ਦਿੰਦੇ ਹੁੰਦੇ ਨੇ, ਰਾੜਾ ਸਾਹਿਬ ਵੀ ਐਂ ਦਿੰਦੇ ਹੁੰਦੇ ਨੇ ਭੋਗ। ਅਸੀਂ ਜਾਂ ਬਾਬਿਆਂ ਦੀ ਬਰਸੀ ਤੇ ਜਾਂਦੇ ਹੁੰਦੇ ਨੇ ਜਦੋਂ ਉਦੋਂ। ਇਹ ਤਾਂ ਖਾਸੀਆਂ ਪੁੜੀਆਂ ਨੇ ਹੈਗੀਆਂ, ਵੰਡ ਦਾਂਗੇ, ਚਾਚੇ ਕੇ ਦੇ ਦਾਂਗੇ, ਸਾਹਮਣੇ ਭੈਣ ਕੇ ਦੇ ਦਾਂਗੇ, ਤੇ ਉਧਰ ਫੜਾ ਦਾਂਗੇ। ਹਮ, ਫਿਰ ਇੱਥੇ ਪਿਆ ਨਹੀਂ ਖਰਾਬ ਹੋਊਗਾ, ਅਕਸਰ ਮੂੰਹ 'ਚ ਪੈ ਜੂਗਾ ਹਨਾ। ਊਂ ਤਾਂ ਦੇਖ ਰਹੇ ਆਪਣੀ ਦੇਗ ਦੀ ਵਾਰੀ ਵੀ ਆਉਣ ਵਾਲੀ ਹੈਗੀ, ਗੁਰਦੁਆਰੇ ਫੜਾ ਦਾਂਗੇ ਇੱਕ ਪੁੜੀ, ਕਿਉਂਕਿ ਬਾਬਾ ਫਿਰ ਦੇਗ 'ਚ ਪਾ ਕੇ ਸਾਰੇ ਵੰਡ ਦਿੰਦਾ ਹੁੰਦਾ ਵਾ। ਹਾਏ ਹਾਏ। ਚਲੋ ਜੀ, ਆਪਾਂ ਕਰਦੇ ਹੁਣ ਪ੍ਰੈਸ, ਚਾਹ ਪੀ ਲਈਏ, ਥੋੜਾ ਜਿਹਾ ਆਪਾਂ ਖਾ ਲਈਏ ਪ੍ਰਸਾਦ, ਵਾਹਿਗੁਰੂ ਦਾ ਪ੍ਰਸਾਦ। ਨੇ ਮੈਂ ਗੋਲੀ ਲੈਤੀ ਆ ਹੁਣ। ਮੇਰੇ ਤਾਂ ਪਤਾ ਨਹੀਂ ਲੱਤ ਨਾ ਆ ਜਿਹੜੀ ਆਹ ਗਈ ਇੱਥੋਂ ਲੱਤ ਹੈਗੀ, ਐਂ ਦੁਖਦੀ, ਊਂ ਨਹੀਂ ਤੁਰੀ ਜਾਂਦੀ ਦੁਖਦੀ, ਤੁਰੀ ਜਾਂਦੀ ਘੱਟ ਦੁਖਦੀ। ਜਦੋਂ ਆਪਾਂ ਪੌੜੀ ਚੜ੍ਹਦੇ ਆ ਜਾਂ ਬਾਥਰੂਮ ਵਾਲੀ ਪੌੜੀ ਚੜ੍ਹਦੇ ਆ ਜਾਂ ਪੱਕੇ ਵਿਹੜੇ ਨੂੰ ਪੌੜੀ ਲੱਗੀ ਹੋਈ ਹੈਗੀ ਤਾਂ ਚੜ੍ਹਦੀ ਆ ਨਾ, ਉਦੋਂ ਕੰਮ ਖਰਾਬ ਹੁੰਦਾ, ਉਦੋਂ ਰੜਕ ਪੈਂਦੀ ਆ, ਇੰਨੀ ਰੜਕ ਪੈਂਦੀ ਆ, ਹਾਏ ਮਾਂ ਐ ਨਿਕਲਦਾ ਮੱਲੋ ਮੱਲੀ ਮੂੰਹ ਚੋਂ, ਪਤਾ ਨਹੀਂ ਕੀ ਹੋ ਗਿਆ। ਚਲੋ ਜੀ, ਫਿਰ ਮਿਲਦੇ ਆਪਾਂ, ਪ੍ਰੈਸ ਕਰ ਲਈਏ। ਲੋ ਜੀ, ਸਬਜ਼ੀ ਬਣਾ ਧਰੀ ਹੈਗੀ ਹੁਣ ਤੇ ਧਰੀ ਹੋਈ ਹੈਗੀ ਚੌਲੇ ਫਲੀਆਂ। ਬਹੁਤ ਹੀ ਗਰਮੀ ਆ, ਬੇਲਾਂ ਨਾ ਕਮਲਾ ਗਈਆਂ। ਸਰਦਾਰ ਜੀ ਕਹਿੰਦੇ ਤੁਸੀਂ ਨੂੰ ਪਾਣੀ ਨਹੀਂ ਪਾਇਆ। ਮੈਂ ਰੱਬ ਨੂੰ ਉਡੀਕਦੇ ਰੋਜ਼ ਹੀ ਬੱਦਲ ਹੋਇਆ ਪਿਆ। ਦੋ ਬੇਲਾਂ ਪਾਣੀ ਦੀਆਂ ਬਾਲਟੀਆਂ ਭਰ ਕੇ ਬੇਲਾਂ 'ਚ ਪਾ ਕੇ ਆਈਆਂ, ਕੱਦੂ ਦੀਆਂ ਬੇਲਾਂ ਕਮਲਾ ਜੇ ਗਈਆਂ। ਤੇ ਪ੍ਰੈਸ ਕਰ ਸਾਰੇ ਕੱਪੜੇ ਧੋਤੇ ਗਏ, ਸੁੱਕ ਗਏ, ਪ੍ਰੈਸ ਹੋ ਗਏ, ਹੈਂਗਰਾਂ 'ਚ ਪਾਏ ਕੇ ਅਲਮਾਰੀ 'ਚ ਧਰੇ ਗਏ। ਹੁਣ ਸ਼ਾਂਤੀ ਆਈ ਹੈ ਹਨਾ, ਜਦੋਂ ਸਾਰਾ ਕੰਮ ਜਿਹਾ ਬਣ ਜੇ। ਪਰ ਅੱਜ ਮੈਥੋਂ ਸੂਟ ਜਿਹੜਾ ਕੱਟਿਆ ਹੋਇਆ ਸੀ ਸਿਉਂਤਾ ਨਹੀਂ ਗਿਆ, ਸਲਵਾਰ ਤਾਂ ਕੱਲ੍ਹ ਬਣਾ ਲਈ ਸੀ। ਤੇ ਹੁਣ ਮੈਨੂੰ ਗਰਮੀ ਆ ਗਈ, ਉਧਰ ਦੋ ਤਿੰਨ ਬਾਲਟੀਆਂ ਹਨਾ ਭਰ ਕੇ ਲੈ ਕੇ ਗਈਆਂ ਟੂਟੀ ਤੋਂ, ਬੇਲਾਂ 'ਚ, ਸਾਰੀਆਂ ਬੇਲਾਂ 'ਚ ਪਾਣੀ ਪਾਇਆ ਹੈਗਾ। ਤੇ ਚੱਲ ਭੈਣ ਭਾਈ ਡੰਗ ਲੈ ਜਾਂਦਾ ਗਾ, ਅਸੀਂ ਤਾਂ ਘੱਟ ਹੀ ਕਰਦੇ ਹਾਂ ਜੀ, ਭੈਣ ਭਾਈ ਡੰਗ ਲੈ ਜਾਂਦਾ ਹਨਾ। ਤੇ ਮੱਝਾਂ ਬੰਨੀਆਂ ਨੇ ਕੱਖਾਂ ਤੇ, ਸਵਾ ਚਾਰ ਹੋ ਗਏ ਨੇ। ਬੇਲਾਂ 'ਚ ਪਾਣੀ ਪਾਇਆ, ਸਬਜ਼ੀ ਨੂੰ ਤੜਕਾ ਲਾਇਆ ਗਾ, ਸਬਜ਼ੀ ਚੌਲੇ ਫਲੀਆਂ ਧਰੀ ਆਪਾਂ ਨੇ। ਆਹ ਹਜੇ ਨੰਨੀ ਜੀ ਕੱਟੀ ਨੂੰ ਪਾਣੀ ਧਰਨਾ ਹੈਗਾ। ਇਹ ਤਾਂ ਮੇਰਾ ਇੰਨਾ ਕਰਦੀਆਂ ਨੇ ਕੱਟੀਆਂ ਬਹੁਤ ਹੀ ਜ਼ਿਆਦੇ। ਸੁੱਖ ਨਾਲ ਆਪਣੀ ਮੱਝ ਦੁੱਧ ਵਧੀਆ ਦੇਣ ਲੱਗ ਗਈ, ਵੱਧ ਗਈ, ਬਹੁਤ ਵਧੀਆ ਦੁੱਧ ਦਿੰਦੀ ਆ, ਵਾਹਿਗੁਰੂ ਤੰਦਰੁਸਤੀ ਰੱਖੇ ਇਹਨੂੰ। ਤੇ ਵੱਧ ਗਈ, ਇੱਕ ਤੀਜੇ ਸੂਏ ਸੂਈ ਹੈਗੀ। ਪਹਿਲੇ ਸੂਏ ਦਿੱਤਾ ਸੀ ਇਹਨੇ ਗੀ ਜੀ ਨੌ ਲੀਟਰ, ਦੂਜੇ ਸੂਏ ਦਿੱਤਾ ਤੀ ਇਹਨੇ ਗਿਆਰਾਂ ਲੀਟਰ, ਐਤਕੀ ਹੋਰ ਵੀ ਵੱਧ ਗਈ। ਚਲੋ ਹਨਾ, ਤੀਜਾ ਅਸਲ ਤਾਂ ਪਸ਼ੂ ਤੀਜੇ ਸੂਏ ਦੁੱਧ ਕਰਦਾ, ਜਾਣੀ ਕਿ ਕੋਈ ਓਪਰੀ ਮੱਝ ਨਹੀਂ, ਇਹ ਸਾਰੀਆਂ ਮੇਰੀਆਂ ਘਰੇ ਕੱਟੀਆਂ ਪਾਲੀਆਂ ਹੋਈਆਂ ਨੇਗੀਆਂ। ਇਹਨਾਂ ਦੀਆਂ ਮਾਵਾਂ ਵੇਚਤੀਆਂ, ਕੱਟੀਆਂ ਘਰੇ ਪਲ ਗਈਆਂ, ਠੀਕ ਆ। ਤੇ ਜਿਹੋ ਜਿਹੀ ਵੀ ਆਪਾਂ ਮਿਹਨਤ ਕਰਦੇ ਆ ਵਾਹਿਗੁਰੂ ਹਨਾ, ਉਹੋ ਜਿਹਾ ਮੁੱਲ ਜ਼ਰੂਰ ਪੈਂਦਾ ਹੈਗਾ। ਤੇ ਦੇਖਦੇ ਹਾਂ ਹੁਣ ਹਜੇ ਕੈਲਸ਼ੀਅਮ ਨਹੀਂ ਲਿਆਂਦਾ ਮੱਝ ਨੂੰ ਆਪਣੀ ਨੂੰ, ਤੇ ਸੋਚਦੇ ਹਾਂ ਵੀ ਕਿਹੜਾ ਕੈਲਸ਼ੀਅਮ ਪਾਈਏ, ਪਰ ਅਸੀਂ ਕਦੇ ਕੈਲਸ਼ੀਅਮ ਨਹੀਂ ਪਾਇਆ। ਪਰ ਪਿਛਲੇ ਸਾਲ ਲਿਆਂਦਾ ਸੀ ਕੈਲਸ਼ੀਅਮ, ਉਹ ਸਾਡਾ ਡੁੱਲ ਗਿਆ ਸੀ, ਮੱਝ ਖੁੱਲ ਕੇ ਮੱਝ ਨੇ ਡੋਲਤਾ ਸੀਗਾ, ਤੇ ਮੁੜ ਕੇ ਅਸੀਂ ਲਿਆਂਦਾ ਨਹੀਂ ਹੈਗਾ। ਤੇ ਐਤਕੀ ਮੰਗਵਾਉਂਗੀ ਹੁਣ ਕੈਲਸ਼ੀਅਮ ਹਨਾ। ਤੇ ਦੂਜੀਆਂ ਮੱਝਾਂ ਸੂਣਗੀਆਂ, ਉਹਨਾਂ ਤੋਂ ਚਲੋ ਵੀਹ ਦਿਨ ਬਾਹਰ ਪੈਂਦਾ ਸੂਣ ਤੋਂ, ਇਹਨੂੰ ਮਹੀਨਾ ਹੋ ਗਿਆ। ਇਹ ਸੂਈ ਤੀ ਪਿਛਲੀ ਬਾਰਾਂ ਜੁਲਾਈ ਨੂੰ, ਅੱਜ ਹੋ ਗਈ ਤੇਰਾਂ ਤੇਰਾਂ ਚੌਦਾਂ ਜੁਲਾਈ ਹੋ ਅਗਸਤ ਹੋ ਗਈ, ਮਹੀਨਾ ਹੋ ਗਿਆ ਸੂਈ ਨੂੰ। ਹੁਣ ਤਾਂ ਕੈਲਸ਼ੀਅਮ ਇਹਨੂੰ ਸ਼ੁਰੂ ਕਰ ਦਾਂਗੇ। ਹੁਣ ਤੱਕ ਤਾਂ ਲੇਟੀ ਲੂਟੀ ਗੁੜ ਗੜ ਖਾਂਦੀ ਰਹੀ ਆ ਹਨਾ, ਤਾਂ ਕਰਕੇ ਵੀ ਉਹ 'ਚ ਵੀ ਹਨਾ ਉਹ ਹੁੰਦਾ ਗਾ। ਤੇ ਹੁਣ ਮੈਂ ਜ਼ਿਆਦਾ ਗੁੜ ਨਹੀਂ ਪਾਇਆ, ਫਿਰ ਇਹ ਹੌਂਕਦੀ ਸੀਗੀ ਤੇ ਇਸ ਕਰਕੇ ਬਸ ਐਂ ਚੱਲੀ ਜਾਂਦਾ ਕੰਮ। ਤੇ ਸਾਰਾ ਦਿਨ ਬਸ ਮੈਨੂੰ ਐਂ ਹੌਸਲਾ ਹੋ ਜਾਂਦਾ ਜਦੋਂ ਹਨਾ ਵੀ ਆਪਣਾ ਪਸ਼ੂ ਸੂਣ ਵਾਲਾ ਹੋਵੇ ਜਾਂ ਮੱਝ ਸੂਈ ਹੋਵੇ ਜਾਂ ਮੱਝ ਨੇ ਕੱਟੀ ਦਿੱਤੀ ਹੋਵੇ, ਵਿਆਹ ਵਰਗਾ ਦਿਨ ਹੁੰਦਾ ਉਹਦੇ ਜਿੱਦੇ ਮੱਝ ਕੱਟੀ ਦੇਵੇ, ਕਿਉਂਕਿ ਜੇ ਘਰੇ ਕੱਟੀ ਹੋ ਜਾਂਦੀ ਹੈ ਹਨਾ ਉਹ ਪਲ ਜਾਂਦੀ ਹੈ, ਮੁੱਲ ਲੈ ਕੇ ਪਾਲਣੀ ਔਖੀ ਲੱਗਦੀ ਹੈ, ਨਾ ਮੁੱਲ ਲੈਣ ਦੇਣ ਕਹਿ ਦਿੰਦੇ ਨੇ ਕੀ ਕਰਨੀ ਆ ਕੀ ਕਰਨੀ ਹੈਗੀ। ਗਰਮੀ ਨੇ ਕਈ ਦਿਨ ਹੋ ਗਏ ਹੱਦ ਹੀ ਪਾ ਰੱਖੀ ਆ। ਚਲੋ ਹੁਣ ਤਾਂ ਹੱਥ ਹੀ ਲੰਘ ਗਿਆ, ਪੂੰਛ ਰਹਿ ਗਈ, ਕੋਈ ਗੱਲ ਨਹੀਂ, ਲਾ ਲਾਂਦੇ ਇਹਨੂੰ ਰੱਬ ਨੂੰ ਵੀ ਜ਼ੋਰ ਜਿੰਨੀ ਗਰਮੀ ਪਾ ਕੇ ਲੱਗਦੀ ਆ। ਭਾਦੋਂ ਦਾ ਮਹੀਨਾ ਰਹਿ ਗਿਆ, ਸੋ ਤਾਂ ਠੰਡ ਹੋਊਗੀ ਵੀ ਹਨਾ, ਆਹ ਹਾਲ ਤਾਂ ਨਹੀਂ ਹੋਊਗਾ। ਤੇ ਹੁਣ ਸੰਗਰਾਂਦ ਸ਼ਾਇਦ ਬਸ ਸ਼ਨੀਵਾਰ ਦੀ ਸੰਗਰਾਂਦ ਹੈਗੀ, ਸੰਗਰਾਂਦ ਸ਼ਨੀਵਾਰ ਦੀ ਹੈਗੀ। ਥੋੜ੍ਹਾ ਜਿਹਾ ਮੈਂ ਪਾਣੀ ਪਾ ਕੇ ਗਈ ਸੀ, ਕਾਲਡੀ ਸੀ ਸਬਜ਼ੀ, ਪਹਿਲਾਂ ਮੈਂ ਪਾਇਆ ਨਹੀਂ, ਬਾਅਦ ਚ ਮੈਂ ਪਾਣੀ ਪਾ ਗਈ। ਇਸ ਤਰ੍ਹਾਂ ਸੀ ਕੌਲੀ ਪਾਣੀ ਦੀ ਪਾ ਗਈ ਤੀ ਅੱਧੀ ਕੌਲੀ। ਤੇ ਘੱਟ ਸਲੋ ਤੇ ਬਣਾਉਣੀ ਆ ਸਬਜ਼ੀ, ਛੇ ਸੌ ਤੇ ਹੈਗਾ ਆਪਣਾ ਚੁੱਲ੍ਹਾ ਬਿਜਲੀ ਵਾਲਾ। ਤੇ ਗਾਲਾਂ ਬਹੁਤ ਪੈਂਦੀਆਂ ਨੇ ਮੈਨੂੰ ਹਨਾ, ਐਂ ਹੁੰਦਾ ਵੀ ਚੱਲ ਇਹ ਤਾਂ ਛੇਤੀ ਚੀਜ਼ ਬਣ ਜਾਂਦੀ ਹੈ। ਜਦੋਂ ਬਿੱਲ ਆਉਂਦਾ ਮੇਰੇ ਗਾਲਾਂ ਬਹੁਤ ਹੀ ਪੈਂਦੀਆਂ ਨੇ। ਭਿੰਡੀਆਂ ਤੋੜਨ ਵਾਲੀਆਂ ਪਈਆਂ ਨੇ, ਉਹ ਤੋੜ ਕੇ ਰੱਖਣੀਆਂ ਨੇਗੀਆਂ। ਤੇ ਸਬਜ਼ੀ ਸਾਰੀ ਉਹ ਗੁੱਡਣ ਵਾਲੀ ਹੋ ਗਈ, ਕਿਉਂਕਿ ਸਾਉਣ ਦਾ ਮਹੀਨਾ ਕਰਕੇ ਸਬਜ਼ੀ 'ਚ ਘਾਹ ਫੂਸ ਬਹੁਤ ਜ਼ਿਆਦਾ ਹੋਇਆ ਪਿਆ ਗਾ। ਥੋੜ੍ਹੀ ਜਿਹੀ ਮੈਨੂੰ ਆਇਆ ਵੀ ਜਰਾ ਲਾਈਟ ਇਸ ਕਰਕੇ ਨਹੀਂ ਮੈਂ ਚਾਹੁੰਦੀ। ਇੱਕ ਮਤਲਬ ਸਾਡਾ ਇੱਕ ਬੋਰ ਖੜੂਗਾ ਘਰ ਵਾਲੀ ਮੋਟਰ ਦਾ, ਬਹੁਤ ਘਰਾਂ ਦੇ ਖੜ ਗਏ ਨੇ। ਤੇ ਅੱਜ ਟੈਂਕੀ ਮਸਾਂ ਭਰੀ ਆ, ਭਰਨੀ ਭਰੀ ਹੈਗੀ, ਕਈ ਪਰਸੋਂ ਦੀ ਮਸਾਂ ਭਰਦੀ ਆ ਟੈਂਕੀ। ਸਰਦਾਰ ਜੀ ਅੱਜ ਰੇਰੂ ਸਿੱਟ ਕੇ ਗਏ ਸੀ, ਜਦੋਂ ਦੇ ਆਏ ਨੇ ਸਵੇਰ ਦੇ ਸੁਨੇਹਾ ਉੱਠ ਕੇ ਖੇਤ ਗਏ ਹੋਏ ਨੇ, ਰੇਹ ਸਿੱਟਦੇ ਨੇ, ਦਵਾਈ ਸਿੱਟੀ ਆ ਹਨਾ। ਤੇ ਨਾਲ ਇੱਕ ਦਿਹਾੜੀ ਹੈਗਾ ਨਵੀਂ ਕਾ, ਇੱਕ ਬੀੜੀ ਵਾਲਾ ਗਾ। ਤੇ ਅੱਗੇ ਪਾ ਪਿਛਲੇ ਸਾਲ ਮੈਂ ਹੱਸਦੀ ਤੇ ਉਹ ਮੁੰਡਿਆਂ ਨੂੰ, ਮੈਂ ਕਿਹਾ ਤੁਸੀਂ ਪਿਛਲੇ ਸਾਲ ਜਦੋਂ ਆਏ ਸੀਗੇ ਮੁੱਦੇ ਮੂੰਹ ਡਿੱਗੇ ਤੀ ਆ ਕੇ ਦੋ ਦਿਨ ਨੂੰ ਉੱਠੇ ਤੀ। ਮੈਂ ਕਹਿੰਦਾ ਕਿ ਸਾਡੇ ਕੰਮ ਵਾਲਾ ਚੜ ਗਿਆ ਸਿਰ ਤੇ। ਪਿਛਲੇ ਸਾਲ ਇਹ ਸੋਲਾਂ ਅਗਸਤ ਨੂੰ ਗਏ ਸੀਗੇ, ਐਤਕੀ ਮੁੜ ਵੀ ਆਏ ਹਨਾ। ਤੇ ਆਪਾਂ ਨੇ ਗੱਲਾਂ ਕਰ ਲਈਆਂ ਹੁੰਦੀਆਂ ਨੇ। ਆਪਾਂ ਸਬਜ਼ੀ ਮੈਂ ਨਾ ਥੋੜ੍ਹੀਆਂ ਭਰਿੰਡੀਆਂ ਇੱਥੇ ਹੁੰਦੀਆਂ ਨੇ, ਉਹੀ ਮੈਂ ਤੋੜ ਕੇ ਲਿਫਾਫਾ ਲਾ ਰੱਖਿਆ ਫਰਿੱਜ ਦੇ ਵਿੱਚ, ਕਿਉਂ ਪੱਕਣ ਨਹੀਂ ਦਿੰਦੀ। ਤੇ ਉਹਦੀ ਤੋੜ ਤੋੜ ਫਰਿੱਜ 'ਚ ਧਰੀ ਜਾਂਦੀ ਆਂਗੀ, ਜਿੱਦਾਂ ਡੰਗ ਦੀਆਂ ਹੋ ਜਾਂਦੀਆਂ ਨੇ ਉਹਦੇ ਕਰ ਲੈਣੇ ਆਂਗੇ ਹਨਾ। ਤੀਜੇ ਚੌਥੇ ਦਿਨ ਡੰਗ ਦੀਆਂ ਹੋ ਜਾਂਦੀਆਂ ਨੇ, ਉਹਦੇ ਕਰ ਲੈਣੇ। ਫਲੀਆਂ ਵੀ ਤੀਜੇ ਚੌਥੇ ਦਿਨ ਹੋ ਜਾਂਦੀਆਂ ਨੇਗੀਆਂ। ਹੁਣ ਤਾਂ ਕਾਕਾ ਸੁੱਕ ਜੇ ਗਈ, ਵਾੜੀ ਰਮਾਉਣ ਵਾਲੀ ਹੈ। ਮੈਂ ਰੋਜ਼ ਬੱਦਲਵਾਈ ਕਿਣਮਣ ਕਣੀ ਜੀ ਹੋ ਕੇ ਹਟ ਜਾਂਦੀ। ਮੈਨੂੰ ਐ ਹੁੰਦਾ ਵੀ ਮੋਟਰ ਪਾਣੀ ਨਹੀਂ ਦਿੰਦੀ, ਚੱਲ ਮੀਂਹ ਨਾਲ ਰਮ ਜੂਗੀ। ਹੁਣ ਤਾਂ ਸਾਨੂੰ ਮਤਲਬ ਮੋਟਰ ਲਾਉਣੀ ਪਊਗੀ ਹੋਰ ਦੁਬਾਰੇ।
ਤੇ ਤੁਸੀਂ ਦੱਸੋ, ਤੁਹਾਡੀਆਂ ਮੋਟਰਾਂ ਪਾਣੀ ਵਾਲੀਆਂ ਖੜ ਗਈਆਂ ਤਾਂ ਨਹੀਂ ਕਿਸੇ ਭੈਣ ਭਰਾ ਦੀਆਂ? ਸਾਡੀ ਉਧਰ ਆਮਣੀ ਕੀ ਖੜ ਗਈ ਮੋਟਰ ਤੇ ਉਧਰੋਂ ਸਾਡੀ ਖੜ ਗਈ ਹੈ। ਇਸ ਕਰਕੇ ਆਮਣੀ ਕਹਿੰਦੀ ਸਾਡੇ ਤਾਂ ਹਜੇ ਮਾਲ ਪਸ਼ੂ ਨਹੀਂ, ਸਾਨੂੰ ਤਾਂ ਸਰ ਜਾਂਦਾ। ਆਪਣੇ ਤਾਏ ਕੋਲ ਟੈਂਕੀ ਭਰ ਲੈਂਦੇ ਨੇ ਉਹ ਕੰਧ ਉਤਰੀ। ਸਾਡੇ ਤਾਂ ਚਾਚੇ ਕੇ ਮੋਟਰ ਉਹ ਦੂਰ ਹੈਗੀ, ਸਾਨੂੰ ਤਾਂ ਮੁੱਲ ਆਣ ਗੁਆਂਢ ਦੇ ਪਾਣੀ ਨਾਲ ਕੁਛ ਵੀ ਨਹੀਂ ਹੋਣਾ ਜੇ ਖੜ ਗਈ ਮੋਟਰ। ਸਰਦਾਰ ਜੀ ਨੂੰ ਮੈਂ ਪਹਿਲੀ ਕਿਹਾ, ਮੈਂ ਕਿਹਾ ਪਹਿਲੀ ਇੰਤਜ਼ਾਮ ਕਰ ਲਓ ਆਪਦਾ, ਹਜੇ ਥੋੜਾ ਥੋੜਾ ਪਾਣੀ ਦਿੰਦੀ ਹੈ, ਇਹਨੇ ਪੰਜ ਸੱਤ ਦਿਨਾਂ 'ਚ ਆਪਣੀ ਮੋਟਰ ਨਵੀਂ ਤਿਆਰ ਹੋ ਜਾਊਗੀ, ਕਿਉਂਕਿ ਮੱਝਾਂ ਦਾ ਔਖਾ ਹੋ ਜਾਂਦਾ ਗਾ ਹਨਾ। ਤੇ ਇੱਕ ਗਰਮੀ ਹੈਗੀ, ਦੋ ਵਾਰੀ ਨਮਾਉਣੀਆਂ ਪੈਂਦੀਆਂ ਨੇਗੀਆਂ। ਲੋ ਜੀ, ਭਿੰਡੀਆਂ ਤੋੜ ਲੀਆਂ ਗੱਲਾਂ ਕਰਦੇ ਕਰਦੇ। ਚਲੋ ਜੀ, ਆਪਾਂ ਬਾਅਦ ਚ ਮਿਲਦੇ ਆ ਤੁਹਾਨੂੰ। ਪਾਣੀ ਧਾਣੀ ਪਿਆਉਣੇ ਆ ਮੱਝਾਂ ਨੂੰ ਨੇ, ਮੋਟਰ ਛੱਡਦੀਆਂ, ਫੇਰ ਠੰਡਾ ਪਾਣੀ ਪੈ ਜੂ ਹੌਲੀ ਹੌਲੀ। ਤਾਜ਼ਾ ਪੀਂਦੀਆਂ ਨੇ, ਉਹ ਪੀਂਦੀਆਂ ਨਹੀਂ ਹੈਗੀਆਂ। ਸਰਦੀਆਂ 'ਚ ਗਰਮ ਪਾਣੀ ਭਾਲਦੀਆਂ ਨੇ, ਗਰਮੀ 'ਚ ਠੰਡਾ ਭਾਲਦੀਆਂ ਨੇ। ਮੱਝਾਂ ਵੀ ਤਾਜ਼ਾ ਪਾਣੀ ਸਾਡੇ ਤੋਂ ਪੀਂਦੀਆਂ ਨੇ। ਲਓ ਜੀ, ਭਿੰਡੀਆਂ ਆਪਾਂ ਤੋੜ ਕੇ ਧਰਤੀਆਂ, ਛੋਟੀਆਂ ਛੋਟੀਆਂ ਨੇ ਜਿਹੜੀਆਂ, ਉਹ ਕੱਲ ਨੂੰ ਤੋੜ ਲਾਂਗੇ। ਆਪਾਂ ਨੇ ਕੰਮ ਤਕਰੀਬਨ ਸਾਰੇ ਕਰ ਲਏ ਨੇਗੇ, ਬਸ ਕੱਲੇ ਭਾਂਡੇ ਚੱਕਣ ਵਾਲੇ ਰਹਿ ਗਏ। ਸਰਦਾਰ ਜੀ ਹਜੇ ਖੇਤੋਂ ਨਹੀਂ ਆਏ, ਆ ਕੇ ਦੁੱਧ ਪਾਉਣਗੇ। ਸਵੇਰ ਦੇ ਰਾਤ ਇੱਕ ਵਜੇ ਆਏ ਸੀ, ਸੱਤ ਵਜੇ ਤੱਕ ਸੌਂਗੇ, ਸੱਤ ਵਜੇ ਦੇ ਸਾਢੇ ਛੇ ਵਜੇ ਦੇ ਖੇਤ ਗਏ ਹੋਏ ਨੇ, ਦੁਬਾਰੇ ਸਵਾ ਸੱਤ ਹੋਣ ਵਾਲੇ ਹੋ ਗਏ, ਹਜੇ ਤੱਕ ਆਏ ਨਹੀਂ ਹੈਗੇ। ਜੋ ਧੂਪ ਆਪਾਂ ਨੇ ਕਰ ਦਿੱਤੀ ਹੈ, ਸਾਰੇ ਕੰਮ ਕਰ ਦਿੱਤੇ ਨੇਗੇ ਤੇ ਬਸ ਕੱਲੇ ਭਾਂਡੇ ਚੱਕਣ ਵਾਲੇ ਰਹਿ ਗਏ ਤੇ ਬਸ ਹੁਣ ਆਪਣੇ ਕੰਮ ਫਾਈਨਲ ਹੋ ਗਏ ਨੇਗੇ। ਤੇ ਸਾਡੇ ਪਿੰਡ ਤੇ ਜੀ ਪਹਿਰੇ ਲੱਗਣ ਲੱਗ ਗਏ, ਸਾਡੇ ਨੇੜੇ ਤੇੜੇ ਬਹੁਤ ਸਾਰੀਆਂ ਚੋਰੀਆਂ ਹੋਣ ਲੱਗ ਗਈਆਂ ਪਿੰਡਾਂ ਦੇ ਵਿੱਚ, ਇਸ ਕਰਕੇ ਪਹਿਰੇ ਪਿੰਡੀ ਪਿੰਡੀ ਲੱਗਦੇ ਨੇਗੇ। ਤੇ ਤੁਸੀਂ ਆਪਦੇ ਦੱਸਿਓ ਵੀ ਤੁਹਾਡੇ ਕਿਵੇਂ ਹੈ ਏਰੀਏ 'ਚ ਚੋਰੀ ਚੱਪੇ ਤੋਂ ਠੀਕ ਠਾਕ ਹੈ? ਸਾਡੇ ਤਾਂ ਨੇੜੇ ਤੇੜੇ ਬਹੁਤ ਚੋਰੀਆਂ ਹੋ ਗਈਆਂ ਨੇਗੀਆਂ ਤੇ ਪਤਾ ਨਹੀਂ ਕੀ ਗੱਲ ਹੈ ਨਾ, ਪਤਾ ਨਹੀਂ ਤਾਂ ਚੋਰ ਨੇ, ਪਤਾ ਨਹੀਂ ਕੋਈ ਨਸ਼ੇੜੀ ਨੇ, ਪਤਾ ਨਹੀਂ ਕੀ ਨੇ। ਵਾਹਿਗੁਰੂ ਬਖਸ਼ ਕੇ ਰੱਖੇ ਬੱਚਿਆਂ ਨੂੰ ਹਨਾ ਨਸ਼ਿਆਂ ਤੋਂ। ਤੇ ਮਾਂ ਪਿਓ ਵੀ ਕੀ ਕਰੇ ਹਨਾ ਜੀ, ਕਿਹੜਾ ਕਿਸੇ ਨੂੰ ਦੱਸ ਕੇ ਜਾਂਦੇ ਨੇ ਜਵਾਕ ਜਿਹੜੇ ਨਸ਼ਾ ਕਰਦੇ ਨੇ, ਉਹ ਤਾਂ ਆਪ ਮਾਂ ਪਿਓ ਵੀ ਬਿਲਕਦੇ ਨੇਗੇ। ਦਿਨੇ ਮੋਟਰਸਾਈਕਲ ਸਕੂਟਰੀ ਵਾਲੇ ਲੁੱਟੀ ਜਾਂਦੇ ਨੇ, ਰਾਤ ਨੂੰ ਚੋਰੀ ਕਰਨ ਵਗ ਜਾਂਦੇ ਨੇ। ਸਿਲੰਡਰ ਹੱਥ ਲੱਗ ਗਿਆ ਸਿਲੰਡਰ ਚੱਕ ਲਿਆ, ਕੋਈ ਭਾਂਡਾ ਹੱਥ ਲੱਗ ਗਿਆ ਭਾਂਡਾ ਚੱਕ ਲਿਆ। ਤੇ ਵਾਹਿਗੁਰੂ ਬਖਸ਼ ਕੇ ਰੱਖੇ ਸਭ ਨੂੰ ਹਨਾ। ਚੋਰੀ ਤਾਂ ਕਰਨ ਵਾਲੀ ਕਰ ਲਾਂਦੇ ਨੇ, ਚਲੋ ਹਨਾ, ਕਿਸੇ ਦੇ ਜਾਨ ਦਾ ਖਤਰਾ ਨਾ ਕਰਨ, ਆਪਾਂ ਨੂੰ ਤਾਂ ਇਹ- ਇਹੀ ਹੈਗੀ ਵੀ ਚੀਜ਼ ਤਾਂ ਫੇਰ ਵੀ ਬਣ ਜਾਣੀ ਹੈ, ਬੰਦੇ ਦੀ ਜਾਨ ਨਹੀਂ ਫੇਰ ਬਣਦੀ ਹੈਗੀ। ਤੇ ਤੁਸੀਂ ਦੱਸਿਓ ਜੀ ਤੁਹਾਡੇ ਏਰੀਏ 'ਚ ਅੱਜ ਕੱਲ੍ਹ ਆ ਕੇ ਪਤਾ ਨਹੀਂ ਕੀ ਹੋ ਜਾਂਦਾ, ਜਿੱਥੋਂ ਭਾਦੋਂ ਚੜ੍ਹਨ ਵਾਲੀ ਹੋ ਜਾਂਦੀ ਹੈ, ਅੱਧੇ ਸਾਉਣ ਤੋਂ ਬਾਅਦ ਹਨਾ ਚੋਰੀਆਂ ਸ਼ੁਰੂ ਹੋ ਜਾਂਦੀਆਂ ਨੇਗੀਆਂ। ਤੇ ਹੁਣ ਕੀ ਕਹਾਂ, ਡਰ ਬਹੁਤ ਲੱਗਦਾ ਹੈਗਾ। ਸਾਡੇ ਪਾਪਾ ਜੀ ਤੇ ਰਾਤ ਨੂੰ ਕਈ ਵਾਰੀ ਉੱਠਿਆ ਕਰਨ ਸਰਦਾਰ ਜੀ ਹੁਣ ਗਏ ਹੋਏ ਸੀ, ਆ ਗਏ ਹੁਣ ਤਾਂ। ਕਈ ਵਾਰੀ ਉੱਠਿਆ ਕਰਨ ਸਾਡੇ ਸਾਰੇ ਪਿੰਡੀ ਹਨਾ ਪਹਿਰਾ ਲੱਗਦਾ ਕਰਕੇ ਨੇ, ਚਾਹੇ ਕਿੰਨਾ ਹੀ ਪਹਿਰਾ ਲੱਗਦਾ। ਕਹਿੰਦੇ ਹੁੰਦੇ ਨੇ ਜਦੋਂ ਕੋਈ ਮਾੜੀ ਸੈਂਤ ਆਉਂਦੀ ਹੈ, ਰੱਬ ਕਾਹਨੂੰ ਲਿਆਵੇ, ਫਿਰ ਕਹਿੰਦੇ ਹੁੰਦੇ ਨੇ ਊਈਂ ਨਹੀਂ ਜਾਗ ਆਉਂਦੀ ਹੁੰਦੀ ਹਨਾ, ਰੱਬ ਮਾੜੀ ਸੈਂਤ ਨਾ ਲਿਆਵੇ ਕਿਸੇ ਤੇ ਵੀ, ਤੇ ਸਭ ਦੀਆਂ ਘਰਾਂ ਦੇ ਵਿੱਚ ਸੁੱਖ ਰੱਖੇ। ਬਾਕੀ ਬੱਚਿਆਂ ਦੀ ਤੰਦਰੁਸਤੀ ਚਾਹੀਦੀ, ਆਪਦੀ ਤੰਦਰੁਸਤੀ ਚਾਹੀਦੀ ਹੈ ਜੀ। ਚੀਜ਼ਾਂ ਤਾਂ ਹਨਾ ਮਗਰੋਂ ਮੂਹਰੋਂ ਬਣਦੀਆਂ ਹੀ ਰਹਿੰਦੀਆਂ ਨੇ, ਜਿਹੜੀ ਬੰਦੇ ਦੀ ਜਿੰਦਾ ਉਹ ਨਹੀਂ ਬਣਦੀ ਹੈਗੀ। ਤੇ ਬਣਾਉਣੀਆਂ ਪਰ ਬਹੁਤ ਔਖੀਆਂ ਨੇ, ਆਪਾਂ ਕਹਿ ਦਿੰਦੇ ਹਾਂ ਵੀ ਚੀਜ਼ ਬਣ ਬਣ ਜੂਗੀ, ਬੰਦਾ ਨਹੀਂ ਬਣਦਾ, ਚੀਜ਼ ਵੀ ਬਹੁਤ ਔਖੀ ਹੋ ਜਾਂਦੀ ਹੈ ਬਣਾਉਣੀ ਆਪਾਂ ਨੂੰ ਹਨਾ। ਤੇ ਚਲੋ ਜੀ, ਆਪਾਂ ਹੁਣ ਕਰਦੇ ਹਾਂ ਵੀਡੀਓ the and. ਬੀਬੀ ਨਹਾ ਆਈ ਤੇ ਮੈਂ ਨਹਾ ਆਉਣੀ ਆਂਗੀ ਹੁਣ, ਤੇ ਆਪਾਂ ਵੀਡੀਓ the and ਕਰਦੇ ਹਾਂ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ ਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਗਰਮੀ ਬਹੁਤ ਹੀ ਲੰਘ ਗਈ, ਥੋੜੀ ਰਹਿ ਗਈ, ਕਹਿੰਦੇ ਨੇ ਹਾਥੀ ਤਾਂ ਲੰਘ ਗਿਆ, ਪੂੰਛ ਪੂੰਛ ਰਹਿ ਗਈ ਬਸ, ਉਹ ਵੀ ਲੰਘ ਜੂ, ਜਿਵੇਂ ਹਾਥੀ ਲੰਘ ਗਿਆ ਪੂੰਛ ਵੀ ਲੰਘ ਹੀ ਜਾਊ ਹਨਾ। ਚਲੋ ਜੀ, ਆਪਾਂ ਮਿਲਾਂਗੇ ਕੱਲ ਨੂੰ ਕਿਸੇ ਨਵੇਂ ਵਲੋਗ ਨਾਲ। ਅੱਜ ਦੀ ਵੀਡੀਓ 'ਚ ਇੰਨਾ ਹੀ। ਵਾਹਿਗੁਰੂ ਸਾਰੇ ਘਰਾਂ ਵਿੱਚ ਤੰਦਰੁਸਤੀ ਰੱਖੇ, ਬਰਕਤਾਂ ਰੱਖੇ, ਸੁੱਖ ਸ਼ਾਂਤੀ ਰੱਖੇ ਹਨਾ, ਮੇਰੇ ਤੇ ਇਹੀ ਅਰਦਾਸ ਆ ਵਾਹਿਗੁਰੂ ਜੀ ਅੱਗੇ। ਤੇ ਮਿਲਾਂਗੇ ਕੱਲ ਨੂੰ ਕਿਸੇ ਨਵੇਂ ਵਲੋਗ ਨਾਲ। ਅੱਜ ਦੀ ਵੀਡੀਓ 'ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।